ਕਰਦੇ ਸਾਨੂੰ ਟਾਈਮ ਤਾਂ ਲੱਗਿਆ ਪਰ ਸੀ ਇੱਕਦਮ ਹੁਣ ਐਕਸ਼ਨ ਜਿਹੜਾ ਉਹ ਜੰਗੀ ਸੱਦਰ ਤੇ ਲੈ ਲਿਆ ਪੰਜਾਬ ਤੇ ਰਾਜ ਕਰਨ ਵਾਲਿਆਂ ਨੇ ਚਿੱਟੇ ਦਾ ਦਾਗ ਲਾਤਾ ਪੁਸ਼ਤ ਪਨਾਹੀ ਕਰਦੇ ਰਹੇ ਉਹ ਵੱਡੇ ਵੱਡੇ ਸਮਗਲਰਾਂ ਦੀ ਆਪਣੀਆਂ ਗੱਡੀਆਂ 'ਚ ਵੀ ਛਿੱਟਾ ਜਾਂਦਾ ਰਿਹਾ ਉਹਨਾਂ ਦੀਆਂ 'ਚ ਉਹਨਾਂ ਦੇ ਘਰੇ ਵੀ ਰਹਿੰਦੇ ਰਹੇ ਉਹ ਉਹਨਾਂ ਨੂੰ ਸਪੋਰਟ ਮਿਲਦੀ ਰਹੀ ਸਾਡੀ ਪਾਰਟੀ ਨੇ ਵਾਦਾ ਕੀਤਾ ਸੀ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਅੱਗੇ ਜੋ ਮਜੀਠੀ ਦੇ ਉੱਪਰ ਤਾਂ ਜਿਹੜੀ ਕਾਰਵਾਈ ਭਗਵੰਤ ਮਾਨ ਨੇ ਕਰ ਦਿੱਤੀ ਆ ਤੇ ਲੱਗਦਾਗਾ ਉਹਦਾ ਸੇਠ ਜਿਹੜਾ ਖਹਿੜਾ ਸੁਟਣ ਵਾਲਾ ਨਹੀਂ ਤੇ ਨਾਲ ਹੁਣ ਕੈਪਟਨ ਅਵਰੇਂਦਰ ਸਿੰਘ ਸੁਖਬੀਰ ਬਾਦਲਾ ਜਣੇ ਕਿ ਕੁਝ ਹੋਰ ਵੱਡੇ ਨੇਤਾਵਾਂ ਦੇ ਉੱਪਰ ਵੀ ਜਿਹੜਾ ਜਲਦੀ ਕਾਰਵਾਈ ਹੋ ਸਕਦੀ ਆ ਇੱਕ ਹੋਰ ਵੱਡੀ ਖਬਰ ਜੁੜੀ ਆ ਅਕਾਲੀ ਦਲ ਦੇ ਨਾਲ ਆ ਅਕਾਲੀ ਦਲ ਆਪਾਂ ਬਦਲ ਦੀ ਪਾਰਟੀ ਕਹਿ ਲਈਏ ਮਿਸਕ ਹੁਣ ਅਕਾਲੀ ਦਲ ਇੱਕ ਨੰਮਾ ਬਣਿਆ ਤੇ ਆਪਾਂ ਪੁਰਾਣਾ ਕਾਲੀਦਲ ਕਹਿ ਲਈਏ ਕਿ ਉਹਨਾਂ ਦੀ ਜਿਹੜੀਆਂ ਮੁਸੀਬਤਾਂ ਨੇ ਉਹ ਘਟਣ ਦਾ ਨਾਮ ਨਹੀਂ ਲੈ ਰਹੀਆਂ ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਬਿਕਰਨ ਸਿੰਘ ਮਜੀਠੀਆ ਨਾਵਾ ਜੇਲ੍ਹ ਦੇ ਵਿੱਚ ਬੰਦਾ ਉਹਨੂੰ ਤਰ੍ਹਾਂ ਤਰ੍ਹਾਂ ਦੀਆਂ ਲੈ ਕੇ ਜਿਹੜੀਆਂ ਖਬਰਾਂ ਆ ਰਹੀਆਂ ਨੇ ਪਰ ਹੁਣ ਇੱਕ ਹੋਰ ਨਾਲ ਇਹ ਤਾਂ ਖਬਰ ਜੁੜੀ ਆ ਕਿ ਮਜੀਠੀ ਦੇ ਉੱਪਰ ਤਾਂ ਜਿਹੜੀ ਕਾਰਵਾਈ ਭਗਵਾਨਤਮਾਨ ਨੇ ਕਰ ਦਿੱਤੀ ਆ ਕਿ ਲੱਗਦਾ ਹੈਗਾ ਉਹਦਾ ਸੇਠ ਜਿਹੜਾ ਖਹਿੜਾ ਸੁੱਟਣ ਵਾਲਾ ਨਹੀਂ ਤੇ ਨਾਲ ਹੁਣ ਕੈਪਟਨ ਅਵਰੇਂਦਰ ਸਿੰਘ ਸੁਖਬੀਰ ਬਾਦਲ ਜਣੇ ਕਿ ਕੁਝ ਹੋਰ ਵੱਡੇ ਨਤਾਵਾਂ ਦੇ ਉੱਪਰ ਵੀ ਜਿਹੜਾ ਜਲਦੀ ਕਾਰਵਾਈ ਹੋ ਸਕਦੀ ਆ ਕੈਪਟਨ ਅਵਰੇਂਦਰ ਸਿੰਘ ਨੂੰ ਵੀ ਜਿਹੜਾ ਭਗਵਤ ਮਾਨ ਆ ਜਿਹੜਾ ਉਹ ਗ੍ਰਿਫਤਾਰ ਕਰਨ ਦੇ ਜੇ ਪ੍ਰਸ਼ਾਸਨ ਕਰ ਸਕਦਾਗਾ ਭਗਵਤ ਮਾਨ ਦਾ ਜਿਹੜਾ ਇਹ ਵੱਡਾ ਬਿਆਨ ਸਾਹਮਣੇ ਆਇਆਗਾ ਤੇ ਨਾਲ ਹੀ ਜਿਹੜਾ ਸੁਖਬੀਰ ਬਾਦਲ ਦਾ ਜਿਹੜਾ ਸੁਖ ਬਲਾਸ ਕਹਿੰਦੇ ਸੀ ਕਿ ਹੋਟਲ ਬਣਾਇਆ ਉਹਨੇ ਉਹਦੇ ਤਹਿਤ ਭਗਵੰਤ ਮਾਨ ਨੇ ਤੁਹਾਨੂੰ ਯਾਦ ਹੋਊਗਾ ਕਰੀਬਾ 7 ਸੇ ਮਹੀਨੇ ਇੱਕ ਗੱਲ ਕਹੀ ਸੀ ਕਿ ਤੁਸੀਂ ਕਿਹੜੀ ਖਬਰ ਸੁਣਨਾ ਚਾਹੋ ਨੇ ਮੈਨੂੰ ਪਤਾ ਕਿ ਸੁਖ ਬਲਾਜ ਦੇ ਮੈਂ ਤਾਗਿਆ ਜਿਹੜੇ ਉਹ ਕੱਟ ਲਿਆਂਦੇ ਆ ਤੇ ਲੋਕ ਉਦੋਂ ਕਹਿੰਦੇ ਸੀ ਕਿ ਭਗਵੰਤ ਮਾਨ ਨੇ ਕੁਝ ਨਹੀਂ ਕਰਨਾ ਨਾ ਇਹਨੇ ਬਿਲਡੋਜ਼ਰ ਚਲਾਉਣਾ ਨਾ ਇਹਨੇ ਕੁਝ ਅਕਾਲੀਆ ਨੂੰ ਫੜਨਾ ਹੈਗਾ ਪਰ ਹੁਣ ਜਿਹੜਾ ਕਿ ਵੱਡੀ ਖਬਰ ਇਹ ਆ ਰਹੀ ਆ ਤੇ ਜਿਹੜਾ ਹੋਟਲ ਬਣਾਇਆ ਅਕਾਲੀ ਦਾ ਵੱਲੋਂ ਜਿਹੜਾ ਇਹ ਕਿਹਾ ਜਾ ਰਿਹਾ ਉਹਨਾਂ ਦਾ ਸੁਖ ਬਲਾਸ ਹੋਟਲ ਆ ਨਾ ਉਹ ਵੇਸਕ ਉਹਦਾ ਕੁਝ ਹੋਰ ਆ ਪਰ ਚਰਚਾ ਦੇ ਵਿੱਚ ਇਹ ਆਇਆ ਸੀ ਕਿ ਜਿਹੜਾ ਕਿ ਹੁਣ ਭਗਵੰਤ ਮਾਨ ਦੀ ਸਰਕਾਰ ਵੱਲੋਂ ਜਿਹੜਾ ਵੱਡਾ ਐਕਸ਼ਨ ਲਿਆ ਜਾ ਰਿਹਾ ਜਿਹੜੀਆਂ ਕਿ ਹੁਣ ਇਸ ਦੇ ਵਿੱਚ ਸਖਬੀਰ ਬਾਦਲ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ ਮਜੀਠੀ ਨੇ ਵੀ ਜਿਹੜੀਆਂ ਲੈ ਕੇ ਉਹਦੀਆਂ ਮੁਸ਼ਕਲਾਂ ਤਾਂ ਹੋਰ ਵੀ ਜਿਹੜੀਆਂ ਤੇਜ਼ ਹੁੰਦੀਆਂ ਦਿਖਾਈ ਦੇ ਰਹੀਆਂ ਨੇ ਜੇਕਰ ਹੋਟਲ ਦੇ ਉੱਤੇ ਕਾਰਵਾਈ ਹੁੰਦੀ ਆ ਤਾ ਫਿਰ ਮੈਨੂੰ ਲੱਗਦਾ ਕਿ ਵੱਡਾ ਹੰਹਾਕਾਰ ਮੱਚ ਸਕਦੀ ਆ ਜਾਨੀ ਕਿ ਆਕਾਲੀ ਦਲ ਦੇ ਜਿਹੜੇ ਵਰਕਰ ਆ ਉਹ ਜਿਹੜਾ ਕਿ ਸੜਕਾਂ ਦੇ ਉੱਤਰ ਸਕਦੇ ਆ ਇਹਨੂੰ ਲੈ ਕੇ ਜਿਹੜਾ ਆਪਾਂ ਇਹ ਤੁਹਾਡੇ ਤੱਕ ਜਿਹੜੀ ਵੀਡੀਓ ਸਾਂਝੀ ਕਰ ਦਿੰਦੇ ਆ ਪਹਿਲਾਂ ਭਗਵਤ ਮਾਨ ਦਾ ਮੁੱਖ ਮੰਤਰੀ ਪੰਜਾਬ ਦਾ ਤੁਹਾਨੂੰ ਆ ਬਿਆਨ ਸੁਣਾ ਦਿੰਦਾ ਕੈਪਟਨ ਅਮਰਿੰਦਰ ਸਿੰਘ ਨੂੰ ਜਿਹੜਾ ਕਿ ਹੋ ਸਕਦਾ ਕਿ ਜਲਦੀ ਉਹਨਾਂ ਤੇ ਕਾਰਵਾਈ ਕੀਤੀ ਜਾ ਸਕਦੀ ਆ ਪੰਜਾਬ ਤੇ ਰਾਜ ਕਰਨ ਵਾਲਿਆਂ ਨੇ ਚਿੱਟੇ ਦਾ ਦਾਗ ਲਾਤਾ ਪੁਸ਼ਤ ਪਨਾਹੀ ਕਰਦੇ ਰਹੇ ਉਹ ਵੱਡੇ ਵੱਡੇ ਸਮਗਲਰਾਂ ਦੀ ਆਪਣੀਆਂ ਗੱਡੀਆਂ 'ਚ ਵੀ ਛਿਟਾ ਜਾਂਦਾ ਰਿਹਾ ਉਹਨਾਂ ਦੀਆਂ 'ਚ ਉਹਨਾਂ ਦੇ ਘਰੇ ਵੀ ਰਹਿੰਦੇ ਰਹੇ ਉਹ ਉਹਨਾਂ ਨੂੰ ਸਪੋਰਟ ਮਿਲਦੀ ਰਹੀ ਆਮਾਦੀ ਪਾਰਟੀ ਨੇ ਵਾਦਾ ਕੀਤਾ ਸੀ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਆਖ ਕੇ ਤੁਸੀਂ ਕੇਸ ਦੇਖੇ ਤਾਂ ਇੰਨੇ ਜ਼ਿਆਦਾ ਖਰਾਬ ਕੀਤੇ ਹੋਏ ਕੇਸ ਸੀ ਕੇ ਕੇਸੀ ਠੀਕ ਕਰਦੇ ਕਰਦੇ ਸਾਨੂੰ ਟਾਈਮ ਤਾਂ ਲੱਗ ਗਿਆ ਪਰ ਅਸੀਂ ਇੱਕਦਮ ਹੁਣ ਐਕਸ਼ਨ ਜਿਹੜਾ ਉਹ ਜੰਗੀ ਸੱਦਰ ਤੇ ਲੈ ਲਿਆ ਹੁਣ ਇਹਨਾਂ ਦੇ ਦੋਗਲੇ ਚਿਹਰੇ ਸਾਹਮਣੇ ਆ ਰਹੇ ਲੋਕਾਂ ਦੇ ਕੱਤ ਨਮਿੰਦਰ ਸਿੰਘ ਦਾ ਬਿਆਨ ਆਇਆ ਨਸ਼ੇ ਦੇ ਸਮਗਲਰਾਂ ਦੇ ਹੱਕ ਚ ਤੁਹਾਨੂੰ ਮੈਂ ਪੂਰੀ ਵੀਡੀਓ ਨਹੀਂ ਸੁਣਾ ਸਕਦਾ ਮਾਫ ਕਰਨਾ ਕਿ ਜਿਹੜਾ ਹੁਣ ਸਿੱਧਾ ਜਿਹੜਾ ਸਵੈਸ਼ਟ ਕਰ ਦਿੱਤਾ ਭਗਵੰਤ ਮਾਨ ਨੇ ਕਿ ਜਿਹੜਾ ਕਿ ਸਮਗਲਰ ਜਿਹੜੇ ਚਿੱਟੇ ਵੇਚਦੇ ਸੀ ਉਹ ਪੋਸਟ ਬਣਾਈ ਕੌਣ ਕਰਦਾ ਰਿਹਾ ਉਹਦੀ ਉਹਨਾਂ ਦਾ ਸਿੱਧਾ ਸਿਹਰਾ ਸੀ ਕੈਪਟਨ ਅਮਰਿੰਦਰ ਸਿੰਘ ਵਾਲਾ ਕਿ ਆਪਣੇ ਘਰਾਂ ਦੇ ਵਿੱਚ ਰਾਤਾਂ ਕਟਾਉਂਦੇ ਰਹੇ ਆ ਇਹ ਭਗਵੰਤ ਮਾਨ ਨੇ ਕੈਪਟਨ ਅਮਰਿੰਦਰ ਸਿੰਘ ਦੇ ਉੱਪਰ ਇੱਕ ਦੋਸ਼ ਲਾਇਆ ਦੋਸ਼ ਮੜਿਆਗਾ ਹੁਣ ਅਗਲੀ ਕਾਰਵਾਈ ਅਗਲੀ ਰਣਨੀਤੀ ਕੀ ਹੋ ਸਕਦੀ ਹੈ ਭਗਵੰਤ ਮਾਨ ਦੀ ਕਿ ਪਹਿਲਾ ਸੁਖਵੀਰ ਬਾਦਲ ਨੂੰ ਤੇ ਜਿਹੜਾ ਉਹਨੂੰ ਗ੍ਰਿਫਤਾਰ ਕਰ ਸਕਦਾ ਜਾ ਕੈਪਟਨ ਅਵਰਿੰਦਰ ਸਿੰਘ ਨੂੰ ਗ੍ਰਿਫਤਾਰ ਕਰ ਸਕਦਾ ਹੁਣ ਕਿਦੇ ਉੱਤੇ ਗੱਜ ਡੇਗੂਗੀ ਕਿੰਨਾ ਕਿੰਨਾ ਕਾਰਨਾ ਦੇ ਵਿੱਚ ਜਿਹੜਾ ਲਗਾਤਾਰ ਜਿਹੜਾ ਵਿਰੋਧੀ ਪਾਰਟੀਆਂ ਜਾਂ ਆਪਾਂ ਕਹਿੰਦੇ ਇੱਕ ਲੋਕਾਂ ਵੱਲੋਂ ਇਹ ਗੱਲ ਕਹੀ ਜਾਂਦੀ ਸੀ ਕਿ ਕੈਪਟਨ ਤੇ ਅਕਾਲੀ ਮਿਲੇ ਹੋਏ ਆ ਤੇ ਭਗਵਾਨਤਮਾਨ ਖੁਦ ਇਹ ਕਹਿੰਦਾ ਕਿ 5 ਸਾਲ ਉਹ ਕਰ ਲੈਂਦੇ ਸੀ 5 ਸਾਲ ਅਸੀਂ ਕਰ ਲੈਂਦੇ ਸੀ ਹੁਣ ਦੇਖਦੇ ਆ ਕਿ ਆਵਾਜ਼ ਦੀ ਪਾਰਟੀ ਸਰਕਾਰ ਵੱਲੋਂ ਜਿਸ ਤਰ੍ਹਾਂ ਹਣ ਮਜੀਠੀ ਨੂੰ ਪਾੜਾ ਲਿਆ ਜਿਸ ਤਰ੍ਹਾਂ ਹੁਣ ਮਜੀਠੀ ਦਾ ਨਿਕਲਣਾ ਮੁਸ਼ਕਲ ਲੱਗਦਾ ਕਿਉਂਕਿ ਉਹਦੇ ਉੱਤੇ ਜਿਹੜਾ ਲਗਾਤਾਰ ਕੇਸ ਦਾ ਕੇਸ ਆ ਜਿਹੜੇ ਮੜੇ ਜਾ ਰਹੇ ਆ ਮਜੀਠੀਆ ਜੇਲ੍ਹ ਦੇ ਵਿੱਚ ਬੰਦਾ ਨਾਬੇ ਜੇਲ੍ਹ ਦੇ ਵਿੱਚ ਆ ਦੱਸਿਆ ਜਾ ਰਿਹਾ ਸੂਤਰਾਂ ਦੇ ਮੁਤਾਬਕ ਕਰੀਬ ਉਹਦੇ ਉੱਪਰ ਜ ਪੰਜਵਾਂ ਜਾਂ ਛੇਮਾ ਕੇਸ ਆ ਜਿਹੜਾ ਉਹ ਇਸ ਤੋਂ ਪਹਿਲਾਂ ਦਰਜ ਹੋ ਚੁੱਕਿਆਗਾ ਜੇਕਰ ਮਜੀਠੀ ਦੀ ਜ਼ਮਾਨਤ ਹੁੰਦੀ ਆ ਤਾਂ ਤੁਰਤ ਪੈਰ ਉਹਨੂੰ ਦੁਬਾਰਾ ਫੜ ਕੇ ਜਿਹੜਾ ਫੇਰ ਜੇਲ੍ਹ ਦੇ ਵਿੱਚ ਢੱਕਿਆ ਜਾਊਗਾ ਜੇ ਅਗਲੇ ਤੇ ਜ਼ਮਾਨਤ ਹੁੰਦੀ ਆ ਫੇਰ ਫੜਿਆ ਜਾਊਗਾ ਯਾਨੀ ਕਿ ਇਹ ਕਰਦੇ ਕਰਦੇ ਜਿਹੜਾ ਸਾਲ ਜਿਹੜਾ ਲੰਘ ਜਾਣਾਗਾ ਜਿਹੜੇ ਮਜੀਠੀ ਦੇ ਉੱਪਰ ਚਿੱਤੇ ਨੂੰ ਲੈ ਕੇ ਜਿਹੜਾ ਉਹ ਵੀ ਕੇਸ ਆ ਜਿਹੜਾ ਉਹ ਦਰਜ ਹੋ ਚੁੱਕਿਆਗਾ ਜਿਹੜੀ ਜਿਹੜੀ ਪੈਨਿੰਗ ਪੈਸੀ 2021 ਦੇ ਵਿੱਚ ਜਦੋਂ ਚੰਨੀ ਸਿੰਘ ਚੰਨੀ ਦੀ ਸਰਕਾਰ ਆਈ ਆ ਉਹਨੇ ਬੇਸ਼ੱਕ ਉਸ ਟਾਈਮ ਜਿਹੜਾ 6 ਮਹੀਨੇ ਮਜੀਠੀਆ ਜ਼ਿਲ੍ਹੇ ਦੇ ਵਿੱਚ ਲਾਕ ਕੀ ਆਇਆ ਪਰ ਜਿਹੜੀ ਉਹ ਫਾਈਲ ਸੀ ਜਿਹੜੀ ਉਹ ਕਈ ਜਿਹੜੀਆਂ ਜਾਂਚਾਂ ਸੀ ਉਹ ਬਦਲ ਗਈਆਂ ਸੀ ਡੀਜੀਪੀ ਬਦਲ ਕੇ ਸੀ ਤੇ ਹੁਣ ਜਿਹੜਾ ਸਾਈ ਇਨਕੁਆਰੀ ਆ ਜਿਹੜਾ ਭਗਵਾਨਤਮਨ ਨੇ ਖੋਲ ਲਈ ਆ ਕਿ ਜਿਹੜਾ ਕੇਸ ਆ ਹੁਣ ਮਨਜੀਠੀ ਵਾਲਾ ਤਾਂ ਉਹ ਤਾਂ ਪੱਕਾ ਜਿਹੜਾ ਆਪਾਂ ਕਹਿ ਦਈਏ ਕਿ ਠੱਪੂ ਜਿਹੜਾ ਠੱਪ ਦਿੱਤਾਗਾ ਤੇ ਹੁਣ ਅਗਲੀ ਕਾਰਵਾਈ ਦੇਖਦੇ ਆ ਭਗਵਾਨਤਮਨ ਕਹਿ ਰਹੇ ਰਿਹਾ ਕਿ ਜਿਹੜਾ ਸੁਖ ਬਲਾਸ ਆ ਉਹਦੇ ਉੱਪਰ ਜਿਹੜਾ ਜਲਦੀ ਜਿਹੜਾ ਬਲਟੋਰ ਜਲ ਚਲਾਇਆ ਜਾਊਗਾ ਕੀ ਇਹਦੇ ਵਿੱਚ ਕਿੰਨੀ ਕ ਸੱਚਾਈ ਆ ਤੇ ਕੈਪਟਨ ਨੂੰ ਕਿਉਂ ਜਿਹੜਾ ਗ੍ਰਿਫਤਾਰ ਕੀਤਾ ਜਾਊਗਾ ਕਿ ਇਹ ਕੈਪਟਨ ਨੇ ਕੋਈ ਘਪਲੇਬਾਜ਼ੀ ਕੀਤੀ ਆ ਜਾਂ ਉਹਦੇ ਉੱਤੇ ਕੋਈ ਹੋਰ ਦੋਸ਼ ਨੇ ਇਹ ਤਾਂ ਆਉਣ ਵਾਲਿਆ ਵਕਤ ਦੱਸੂਗਾ ਤੇ ਕੀ ਸਖਬੀਰ ਬਾਦਲ ਨੂੰ ਗ੍ਰਿਫਤਾਰ ਕਿੰਨਾ ਕਾਰਨਾ ਕਰਕੇ ਕੀਤਾ ਜਾਊਗਾ ਕਿ ਸਖਬੀਰ ਬਾਦਲ ਦੇ ਵੀ ਜਿਹੜਾ ਵਿਜੀਲੈਂਸ ਜਾਂਚ ਕਰਈ ਆ ਉਹਨਾਂ ਦੇ ਖਾਤਿਆਂ ਦੀ ਜਾਂ ਫਿਰ ਈਡੀ ਵੱਲੋਂ ਜਿਹੜਾ ਕਿ ਜਿਹੜਾ ਕਈ ਕਈ ਆਪਾਂ ਕਹਿੰਦੇ ਆ ਕਿ ਪਹਿਲਾਂ ਵੀ ਜਿਹੜਾ ਉਹਨਾਂ ਦੇ ਜਿਹੜਾ ਫਾਰਮਾਂ ਤੇ ਜਿਹੜਾ ਸਾਪੇ ਪਾਰੀ ਕੀਤੀ ਗਈ ਸੀ ਈਡੀ ਵੱਲੋਂ ਤੇ ਹੁਣ ਲੱਗਦਾਗਾ ਕਿ ਸਰਕਾਰ ਆ ਜਿਹੜੀ ਉਹ ਇਸ ਮੂਡ ਦੇ ਵਿੱਚ ਆ ਕਿਉਂਕਿ ਆਉਣ ਵਾਲੀਆਂ 2027 ਦੀਆਂ ਚੋਣਾਂ ਵੀ ਅੱਗੇ ਅੱਗੇ ਜੇਕਰ ਭਗਵਾਨ ਤਮਾਨ ਇਸ ਤਰ੍ਹਾਂ ਨਹੀਂ ਕਰਦਾ ਤਾਂ ਲੋਕ ਹੋ ਸਕਦਾ ਕਿ ਤੇ ਕਿਤੇ ਉਹਨਾਂ ਦੇ ਨਾਲ ਜ਼ਰੂਰ ਨਾਰਾਜ਼ ਹੋਣਗੇ ਆਪਾਂ ਇੱਥੇ ਇੱਕ ਗੱਲ ਸਾਬਤ ਕਰ ਦਈਏ ਕਿ ਭਾਈ ਇਹ ਵੋਟਾਂ ਦੀ ਰਾਜਨੀਤੀ ਨਾ ਕੀਤੀ ਜਾਵੇ ਜੇਕਰ ਕਿਸੇ ਉੱਤੇ ਸਹੀ ਜਿਹੜਾ ਸਬੂਤ ਨੇ ਤੁਹਾਡੇ ਕੋਲੇ ਕਿ ਫਲਾਣੇ ਨੇ ਆਹ ਵੇਚਿਆ ਫਲਾਣੇ ਨੇ ਆਹ ਕਫਲੇਬਾਜ਼ੀ ਕੀਤੀ ਆ ਫਲਾਣੇ ਨੇ ਜਿਹੜਾ ਧੱਕੇਸਾਹੀ ਕੀਤੀ ਆ ਉਹਦੇ ਉੱਪਰ ਕਿਸ ਬਾੜਨਾ ਚਾਹੀਦਾ ਪਰ ਜਿਹੜੀ ਰਾਜਨੀਤੀ ਆ ਉਹ ਨਹੀਂ ਕਰਨੀ ਚਾਹੀਦੀ ਆਪਾਂ ਇਹ ਗੱਲ ਸਵਾਇਤ ਕਹਨੇ ਆ ਤੇ ਵੀਡੀਓ ਨੂੰ ਵੱਤ ਵਾਤ ਸ਼ੇਅਰ ਕਰਨਾ ਤੇ ਆਪਣੇ ਕਮੈਂਟ ਜਰੂਰ ਲਿਖਨੇ ਆ ਦੱਸਣਾ ਕਿ ਕੀ ਭਗਵਾਨਤਮਨ ਇਹ ਸਹੀ ਕਰੇ ਆ ਜਾਂ ਫਿਰ ਵਿਰੋਧੀ ਤਰਜਮਾ ਅਕਾਲੀ ਦਾਲਾ ਉਹ ਕਹੇ ਆ ਜੀ ਮਜੀਠੀ ਦੇ ਨਾਲ ੱੱਕਾ ਕਰੇ ਆ ੱੱਕਾ ਹੋ ਰਿਹਾ ਹੈਗਾ ਜੇਲ੍ਹ ਦੇ ਵਿੱਚ ਤੇ ਭਗਵਾਨਤਮਨ ਤੇ ਲੋਕ ਕਹਿੰਦੇ ਆ ਕਿ ਉਹਨੇ ਪੰਜਾਬ ਦਾ ਬੇੜਾ ਕਰਕ ਕੀਤਾ ਉਹ ਲੋਕਾਂ ਦੇ ਜਿਹੜੇ ਪੱਤ ਮਾਰੇ ਆ ਉਹਨਾਂ ਕਰਕੇ ਜਿਹੜਾ ਮਜੀਠੀ ਨੂੰ ਹੁਣ ਛੱਡਿਆ ਨਹੀਂ ਜਾਊਗਾ ਤਾਂ ਫਿਲਹਾਲ ਦੇਖਦੇ ਆ ਤੇ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਧੰਨਵਾਦ ਵੈਦਿਕਾ ਖਾਲਸਾ ਵੈਦਿਕੀ ਫਤਿਹ